ਮਾਂ ਪਿਓ ਆਪਣੇ ਬੱਚਿਆਂ ਨੂੰ ਨਾ ਕਿੰਨੇ ਚਾਵਾਂ ਲਾਡਾਂ ਦੇ ਨਾਲ ਪਾਲਦੇ ਨੇ ਯਾਰ। ਤੇ ਦੇਖੋ, ਜਦੋਂ ਜਵਾਨ ਹੋ ਜਾਂਦੇ ਨੇ ਨਾ, ਉਹ ਵੀ ਆਪਣੇ ਘਰ ਦੀ ਮਜਬੂਰੀ ਸਮਝਦੇ ਹੁੰਦੇ ਨੇ। ਤੇ ਦੇਖੋ ਯਾਰ, ਵੀਰ ਨਾ ਵਿਦੇਸ਼ ਵਿੱਚ ਜਾ ਰਿਹਾ ਤੇ ਮਾਂ ਦੇਖੋ ਕਿੰਨਾ ਫਿਕਰ ਕਰ ਰਹੀ ਆ ਆਪਣੇ ਬੱਚੇ ਦਾ ਯਾਰ। ਤੇ ਦੇਖੋ, ਜੱਫੀ ਪਾ ਕੇ ਪੁੱਤ ਰੋਣ ਲੱਗ ਗਿਆ ਮਾਂ ਨੂੰ। ਇੱਦਾਂ ਆਪਣੇ ਪੁੱਤ ਨੂੰ ਦੇਖ ਕੇ ਮਾਂ ਦਾ ਕਿਹੜਾ ਜੀਅ ਕਰਦਾ ਵੀ ਪੁੱਤ ਨੂੰ ਵਿਦੇਸ਼ ਵਿੱਚ ਤੋਰਦਾਂ। ਬਸ ਮਜਬੂਰੀਆਂ ਹੁੰਦੀਆਂ ਨੇ ਘਰ ਦੀਆਂ, ਉਹਨਾਂ ਦੇ ਖਾਤਰ ਪੁੱਤ ਘਰ ਤੋਂ ਦੂਰ ਜਾ ਕੇ ਕੰਮ ਕਰਦੇ ਨੇ, ਫੇਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਕਿਤੇ। ਇਹ ਸਮਾਂ ਵੀ ਬਹੁਤ ਔਖਾ ਹੁੰਦਾ ਜਦੋਂ ਪੁੱਤ ਜਾਂਦਾ ਯਾਰ। ਤਾਂ ਦੇਖੋ ਯਾਰ, ਵੀਰ ਵੀ ਆਪਣੀ ਮਾਂ ਨੂੰ ਦੇਖ ਕੇ ਨਾ ਰੋਣ ਲੱਗ ਗਏ ਯਾਰ। ਦੇਖੋ ਯਾਰ, ਘਰ ਛੱਡਣੇ ਬਹੁਤ ਔਖੇ ਹੁੰਦੇ ਨੇ। ਵਿਦੇਸ਼ਾਂ ਵਿੱਚ ਜਾ ਕੇ ਵੀਰਾਂ ਨੂੰ ਕਿਹੜਾ ਸੌਖਾ ਹੁੰਦਾ ਰਹਿਣਾ। ਆਪਣੇ ਪਰਿਵਾਰ ਦੀ ਯਾਦ ਤਾਂ ਬਹੁਤ ਆਉਂਦੀ ਹੈ, ਪਰ ਔਖਾ ਸੌਖਾ ਟਾਈਮ ਲੰਘਾਉਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ ਦਿਨ ਰਾਤ। ਮਾਂ ਪਿਓ ਦੀਆਂ ਖੁਸ਼ੀਆਂ ਦੇ ਲਈ ਪੁੱਤ ਵਿਦੇਸ਼ਾਂ ਵਿੱਚ ਤੁਰ ਜਾਂਦੇ ਨੇ ਯਾਰ। ਮਾਂ ਪਿਓ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਨਾ ਪੁੱਤ ਵਿਦੇਸ਼ਾਂ ਵਿੱਚ ਤੁਰ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।